ਜੇਕਰ ਸੰਤ ਦੇ ਮੁਰੀਦ ਵਿੱਚ ਕੋਈ ਮੁਰੀਦ ਕੁਰਬਾਨੀ ਦੇ ਯੋਗ ਨਾ ਹੋਵੇ, ਜੇਕਰ ਸੰਤਾਂ ਦੇ ਮੁਰੀਦਾਂ ਵਿੱਚ ਕੋਈ ਮੁਰੀਦ ਕੁਰਬਾਨੀ ਦੇ ਯੋਗ ਨਾ ਹੋਵੇ ਜਾਂ ਮੁਰੀਦ ਦੀ ਕੁਰਬਾਨੀ ਪਾਪ ਦੇ ਬੋਝ ਨੂੰ ਘੱਟ ਕਰਨ ਲਈ ਨਾ ਕਾਫੀ ਹੋਵੇ, ਤਾਂ ਸੰਤ ਉਸ ਸਮੇਂ ਖੁਦ ਦੇ ਸਰੀਰ ਦਾ ਬਲੀਦਾਨ ਦੇ ਕੇ ਇਨਸਾਨੀਅਤ ਅਤੇ ਸ੍ਰਿਸ਼ਟੀ ਦੀ ਰੱਖਿਆ ਕਰਦੇ ਹਨ। ਪਰੰਤੂ ਜੇਕਰ ਇਨਸਾਨ ਇਹ ਸੋਚੇ ਕਿ ਉਹ ਕੁਰਬਾਨੀ ਦੀ ਭਾਵਨਾ ਦਿਖਾ ਕੇ ਸੰਤ ਤੋਂ ਚਤੁਰਾਈ ਨਾਲ ਸਭ ਕੁਝ ਪ੍ਰਾਪਤ ਕਰ ਲਵੇਗਾ, ਤਾਂ ਇਹ ਫਲ ਦੀ ਇੱਛਾ ਲਈ ਕੀਤਾ ਗਿਆ ਕਰਮ ਹੈ, ਜੋ ਰੂਹਾਨੀਅਤ ਵਿੱਚ ਵਧਦਾ ਫੁੱਲਦਾ ਨਹੀਂ ਹੈ। ਇਸ ਨੂੰ ਇਸ ਤਰ੍ਹਾਂ ਸਮਝੀਏ ਕਿ ਰੂਹਾਨੀ ਕਮਾਈ ਇੱਕ ਅਜਿਹਾ ਗੋਰਖ ਧੰਦਾ ਹੈ, ਜਿਸ ਵਿੱਚ ਸੰਤ ਆਪਣੇ ਮੁਰੀਦਾਂ ਦੇ ਬਿਨਾਂ ਕਹੇ ਹੀ ਦੋਨਾਂ ਜਹਾਨਾਂ ਦੇ ਕੰਮ ਸਵਾਰਦੇ ਰਹਿੰਦੇ ਹਨ। ਪਰੰਤੂ ਜੋ ਮੁਰੀਦ ਸਵਾਰਥ ਦਾ ਜੋ ਮੁਰੀਦ ਸਵਾਰਥ ਜਾਂ ਚਤੁਰਾਈ ਦੇ ਘੇਰੇ ਵਿੱਚ ਸੀਮਤ ਰਹਿ ਜਾਂਦੇ ਹਨ, ਉਹ ਸਮੁੰਦਰ ਕਿਨਾਰੇ ਵੀ ਪਿਆਸੇ ਰਹਿ ਜਾਂਦੇ ਹਨ। ਜਿਸ ਵਿੱਚ ਸੰਤ ਆਪਣੇ ਮੁਰੀਦਾਂ ਦੇ ਬਿਨਾਂ ਕਹੇ ਦੋਨਾਂ ਜਹਾਨਾਂ ਦੇ ਕੰਮ ਸਵਾਰਦੇ ਰਹਿੰਦੇ ਹਨ। ਪਰੰਤੂ ਜੋ ਮੁਰੀਦ ਸਵਾਰਥ ਜਾਂ ਚਤੁਰਾਈ ਦੇ ਘੇਰੇ ਵਿੱਚ ਸੀਮਤ ਰਹਿ ਜਾਂਦੇ ਹਨ, ਉਹ ਸਮੁੰਦਰ ਕਿਨਾਰੇ ਵੀ ਪਿਆਸੇ ਰਹਿ ਜਾਂਦੇ ਹਨ। ਭੋਲੇਪਨ ਦੀ ਇਹ ਦੁਨੀਆ ਹਕੀਕੀ ਇਸ਼ਕ ਦੀ ਦੁਨੀਆ ਹੈ, ਜਿੱਥੇ ਆਸ਼ਿਕ ਗੁਰੂ ਪ੍ਰੇਮ ਦੀ ਮਸਤੀ ਵਿੱਚ ਤਲਵਾਰਾਂ ਦੀ ਧਾਰ ਉੱਤੇ ਵੀ ਬੇਪਰਵਾਹ ਹੋ ਕੇ ਨੱਚਦੇ ਹਨ ਅਤੇ ਸੰਤ ਉਸ ਮਸਤੀ ਵਿੱਚ ਦੁਨੀਆ ਦੇ ਸਭ ਤੋਂ ਗੁੰਝਲਦਾਰ ਲੇਖੇ ਜੋਖੇ ਨੂੰ ਸੁਲਝਾ ਦਿੰਦੇ ਹਨ। ਇਸ ਹਕੀਕੀ ਇਸ਼ਕ ਦੀ ਦੁਨੀਆ ਵਿੱਚ ਮਰਨਾ ਆਨੰਦ ਹੈ ਅਤੇ ਜਿਉਣਾ ਦੁਸ਼ਵਾਰ ਹੈ। ਇੱਥੇ ਰੋਣਾ ਖੁਸ਼ੀ ਹੈ ਅਤੇ ਹੱਸਣਾ ਦੁੱਖ ਹੈ। ਇੱਥੇ ਅਮੀਰ ਹੋਣਾ ਸਰਾਪ ਹੈ ਅਤੇ ਗਰੀਬ ਹੋਣਾ ਵਰਦਾਨ ਹੈ। ਇੱਥੇ ਡੁੱਬਣਾ ਤੈਰਨਾ ਹੈ ਅਤੇ ਤੈਰਨਾ ਡੁੱਬਣਾ ਹੈ। ਇੱਥੇ ਸਭ ਕੁਝ ਗੁਆ ਦੇਣਾ ਸਭ ਕੁਝ ਪਾਉਣਾ ਹੈ ਅਤੇ ਕੁਝ ਵੀ ਪਾਉਣ ਦੀ ਖਾਹਿਸ਼ ਰੱਖਣਾ ਸਭ ਕੁਝ ਗੁਆਉਣਾ ਹੈ। ਇਸ ਲਈ ਭਗਤੀ ਦੇ ਰਸਤੇ ਵਿੱਚ ਅਕਲ ਦਾ ਦਖਲ ਦੇਣ ਦੀ ਮਨਾਹੀ ਹੈ। ਅਜਿਹੇ ਆਸ਼ਿਕ ਹੀ ਪਰਮਾਤਮਾ ਦੀ ਉਸ ਰੂਹਾਨੀ ਦੌਲਤ ਨੂੰ ਲੁੱਟ ਸਕਦੇ ਹਨ। ਇਸ ਸੰਬੰਧੀ ਬਾਬਾ ਬੁੱਲ੍ਹੇ ਸ਼ਾਹ ਜੀ ਫਰਮਾਉਂਦੇ ਹਨ। ਇਸ ਸੰਬੰਧੀ ਬਾਬਾ ਬੁੱਲ੍ਹੇ ਸ਼ਾਹ ਜੀ ਫਰਮਾਉਂਦੇ ਹਨ, ਐਨ ਇਸ਼ਕ ਦੇ ਮਹਿਕਮੇ ਮੈਂ ਗਿਆ, ਅੱਗੋਂ ਇਸ਼ਕ ਨੇ ਮੇਰੀ ਕੜਾਈ ਲੁੱਟ ਲਈ। ਮੈਂ ਗਿਆ ਸਾਂ ਇਸ਼ਕ ਸੁਦਾਗਰੇ ਬਣ, ਅੱਗੋਂ ਇਸ਼ਕ ਨੇ ਮੇਰੀ ਰਸਾਈ ਲੁੱਟ ਲਈ। ਐਨ ਇਸ਼ਕ ਦੇ ਮਹਿਕਮੇ ਮੈਂ ਗਿਆ, ਅੱਗੋਂ ਇਸ਼ਕ ਨੇ ਮੇਰੀ ਕੜਾਈ ਲੁੱਟ ਲਈ। ਮੈਂ ਗਿਆ ਸਾਂ ਇਸ਼ਕ ਸੁਦਾਗਰੇ ਬਣ, ਅੱਗੋਂ ਇਸ਼ਕ ਨੇ ਮੇਰੀ ਰਸਾਈ ਲੁੱਟ ਲਈ। ਇਸ਼ਕ ਲੁੱਟਦਾ ਵਲੀਆਂ ਪੈਗੰਬਰਾਂ ਨੂੰ, ਕਈਆਂ ਬਾਦਸ਼ਾਹਾਂ ਦੀ ਬਾਦਸ਼ਾਹੀ ਲੁੱਟ ਲਈ। ਅਜੇ ਤੇਰਾ ਕੀ ਲੁੱਟਿਆ ਐ ਬੁੱਲ੍ਹਿਆ, ਅਜੇ ਤੇਰਾ ਕੀ ਲੁੱਟਿਆ ਐ ਬੁੱਲ੍ਹਿਆ, ਐਸ ਇਸ਼ਕ ਖੁਦਾ ਦੀ ਖੁਦਾਈ ਲੁੱਟ ਲਈ। ਇਸ ਪ੍ਰਕਿਰਿਆ ਵਿੱਚ ਇਹ ਵੀ ਸਮਝਿਆ ਜਾ ਸਕਦਾ ਹੈ ਕਿ ਆਮ ਇਨਸਾਨ ਜੋ ਆਪਣੇ ਪਾਪ ਤੇ ਪੁੰਨ ਦੇ ਲੇਖੇ ਜੋਖੇ ਨੂੰ ਹੀ ਨਹੀਂ ਸਮਝ ਸਕਦਾ, ਉਹ ਕਿਸੇ ਦੂਜੇ ਜਾਂ ਸ੍ਰਿਸ਼ਟੀ ਦੇ ਲੇਖੇ ਜੋਖੇ ਨੂੰ ਕਿਵੇਂ ਸਮਝੇਗਾ? ਭਾਵ ਸ੍ਰਿਸ਼ਟੀ ਦੇ ਲੇਖੇ ਜੋਖੇ ਨਾਲ ਖੇਡਣ ਵਾਲੇ ਪੂਰਨ ਸੰਤ ਬਣਾਏ ਨਹੀਂ ਜਾਂਦੇ। ਸ੍ਰਿਸ਼ਟੀ ਦੇ ਲੇਖੇ ਜੋਖੇ ਨਾਲ ਖੇਡਣ ਵਾਲੇ ਪੂਰਨ ਸੰਤ ਬਣਾਏ ਨਹੀਂ ਜਾਂਦੇ, ਬਲਕਿ ਉਹ ਪਰਮਾਤਮਾ ਵੱਲੋਂ ਬਣੇ ਬਣਾਏ ਹੀ ਧਰਤੀ ਉੱਤੇ ਜਨਮ ਲੈਂਦੇ ਹਨ। ਇਸ ਲਈ ਜਦੋਂ ਉਹਨਾਂ ਨੇ ਜ਼ਾਹਰ ਹੋਣਾ ਹੁੰਦਾ ਹੈ, ਉਹ ਜ਼ਾਹਰ ਹੋ ਕੇ ਹੀ ਰਹਿੰਦੇ ਹਨ। ਪੂਰਨ ਸੰਤ ਦੀ ਪਛਾਣ ਇੱਕ ਪੂਰਨ ਸੰਤ ਹੀ ਕਰ ਸਕਦਾ ਹੈ। ਇਸ ਲਈ ਆਮ ਤੌਰ ਤੇ ਪੂਰਨ ਸੰਤ ਆਪਣੀ ਦੇਹ ਛੱਡਣ ਤੋਂ ਪਹਿਲਾਂ ਅਗਲੇ ਪੂਰਨ ਸੰਤ ਨੂੰ ਕਿਸੇ ਨਾ ਕਿਸੇ ਢੰਗ ਨਾਲ ਜ਼ਾਹਰ ਕਰ ਜਾਂਦੇ ਹਨ, ਕਿਸੇ ਨਾ ਕਿਸੇ ਢੰਗ ਨਾਲ ਜ਼ਾਹਰ ਕਰ ਜਾਂਦੇ ਹਨ। ਜਦੋਂ ਕਿ ਇਤਿਹਾਸ ਵਿੱਚ ਅਜਿਹੇ ਉਦਾਹਰਨ ਵੀ ਮਿਲਦੇ ਹਨ ਜਿਸ ਵਿੱਚ ਕਿਸੇ ਸੰਤ ਦੁਆਰਾ ਜ਼ਾਹਰ ਨਾ ਕਰਨ ਤੇ ਵੀ ਪੂਰਨ ਸੰਤ ਆਪ ਹੀ ਸਮਾਂ ਆਉਣ ਤੇ ਕੋਈ ਖੇਡ ਰਚ ਕੇ ਜ਼ਾਹਰ ਹੋ ਜਾਂਦੇ ਹਨ। ਕਾਲ ਦੇ ਘੇਰੇ ਤੋਂ ਮੁਕਤ ਹੋਣ ਕਾਰਨ ਕਾਲ ਭਾਵ ਦੁਨੀਆ ਦੀ ਕੋਈ ਵੀ ਤਾਕਤ ਪੂਰਨ ਸੰਤ ਨੂੰ ਜ਼ਾਹਰ ਹੋਣ ਤੋਂ ਰੋਕ ਨਹੀਂ ਸਕਦੀ। ਜਿਸ ਤਰ੍ਹਾਂ ਸੂਰਜ ਚੜ੍ਹਨ ਵੇਲੇ ਕਿਸੇ ਨੂੰ ਆਪਣੇ ਚੜ੍ਹਨ ਦਾ ਸਬੂਤ ਨਹੀਂ ਦਿੰਦਾ, ਜਿਸ ਤਰ੍ਹਾਂ ਸੂਰਜ ਚੜ੍ਹਨ ਵੇਲੇ ਕਿਸੇ ਨੂੰ ਆਪਣੇ ਚੜ੍ਹਨ ਦਾ ਸਬੂਤ ਨਹੀਂ ਦਿੰਦਾ, ਉਸੇ ਤਰ੍ਹਾਂ ਪੂਰਨ ਫਕੀਰ ਸੰਤ ਦਾ ਜ਼ਾਹਰ ਹੋਣਾ ਆਪਣੇ ਆਪ ਹੀ ਸਾਬਤ ਹੁੰਦਾ ਹੈ।
ਉਸੇ ਤਰ੍ਹਾਂ ਪੂਰਨ ਸੰਤ ਦਾ ਜ਼ਾਹਰ ਹੋਣਾ ਆਪਣੇ ਆਪ ਹੀ ਸਾਬਤ ਹੁੰਦਾ ਹੈ, ਜਦੋਂ ਕਿ ਦੁਨੀਆ ਵਿੱਚ ਹਰਾਮ ਦੀ ਕਮਾਈ ਖਾਣ ਵਾਲੇ ਅਜਿਹੇ ਲੱਖਾਂ ਵਪਾਰੀ ਹਨ ਜੋ ਖੁਦ ਨੂੰ ਸੰਤ ਐਲਾਨ ਕੇ ਇਨਸਾਨ ਦੀ ਕਿਸਮਤ ਬਦਲਣ ਦਾ ਵਪਾਰ ਕਰਦੇ ਹਨ। ਅਜਿਹੀ ਹਾਲਤ ਵਿੱਚ ਪੂਰਨ ਸੰਤ ਦੀ ਤਲਾਸ਼ ਕਰਨ ਦੀ ਬਜਾਏ ਸੰਤ ਦੀ ਹੋਂਦ ਨੂੰ ਹੀ ਨਕਾਰ ਦੇਣਾ ਆਪਣੀਆਂ ਬੁਰਾਈਆਂ ਨੂੰ ਨਾ ਛੱਡਣ ਦਾ ਅਤੇ ਪਰਮਾਤਮਾ ਦੇ ਜੜ ਰੂਪ ਦੇ ਆਸਰੇ ਆਪਣੀ ਹਸਤੀ ਬਣਾਉਣ ਦਾ ਇੱਕ ਬਹਾਨਾ ਹੈ। ਉਮੀਦ ਹੈ ਕਿ ਪਾਠਕ ਇਸ ਲੇਖ ਨਾਲ ਡੇਰਾ ਸੱਚਾ ਸੌਦਾ ਦੀ ਵਿਚਾਰਧਾਰਾ ਵਿੱਚ ਡੇਰਾ ਸੱਚਾ ਸੌਦਾ ਦੇ ਸੰਸਥਾਪਕ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਦੀ ਹਸਤੀ, ਰੂਹਾਨੀਅਤ, ਸੂਫੀਅਤ ਵਿੱਚ ਕੁਰਬਾਨੀ ਦੇ ਮਾਇਨੇ, ਰੂਹਾਨੀ ਕਮਾਈ ਦਾ ਲੇਖਾ ਜੋਖਾ, ਇਸ ਲੇਖੇ ਜੋਖੇ ਦੇ ਗਿਆਨਵਾਨ ਭਾਵ ਪੂਰਨ ਸੰਤ ਦੇ ਮਹੱਤਵ ਤੋਂ ਇਲਾਵਾ ਸੰਤ ਸੰਤ ਦੀ ਨਿੰਦਿਆ ਕਰਨ ਅਤੇ ਸੰਤ ਉੱਤੇ ਅੱਤਿਆਚਾਰ ਕਰਨ ਦੇ ਨੁਕਸਾਨ ਦਾ ਵੀ ਵਿਸ਼ਲੇਸ਼ਣ ਕਰਦੇ ਹਨ। ਸਾਧ ਸੰਗਤ ਜੀ, ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। ਆਪਾਂ ਇਹ ਲੜੀਵਾਰ ਸਵਾਲ ਪਾਇਆ ਕਰਾਂਗੇ। ਇਹ ਇੱਕ ਨੰਬਰ ਤੋਂ ਆਪਾਂ ਸ਼ੁਰੂ ਕੀਤਾ। ਕਈ ਵਾਰ ਜਦੋਂ ਕੋਈ ਸ਼ਬਦ ਉਲਟ ਸੁਲਟ ਨਿਕਲ ਜਾਂਦਾ ਨਾ, ਮੇਰੀਆਂ ਦੰਦਾਂ 'ਚ ਜਾੜਾਂ 'ਚ ਫਰਕ ਹੈ, ਉਹਦਾ ਕਰਕੇ ਕਈ ਵਾਰ ਨਿਕਲ ਜਾਂਦਾ, ਉਹ ਸੰਗਤ ਤੋਂ ਮਾਫੀ ਮੰਗਦੇ ਹਾਂ।